ਕੱਢਣਾ ਹੈ।
ਮੈਨੂੰ ਜਿੱਤੋਂ ਮਤਲਬ ਕੀ ਹੈ ਵੀ ਆਹ ਜਿਹੜੀ ਸਕੂਟਰੀ ਹੈ ਨਾ, ਇਲੈਕਟ੍ਰੋਨਿਕ ਸਕੂਟਰੀ।
ਦਾ ਸਾਰਾ ਸਮਾਨ ਆਪਣੇ ਕੋਲੇ ਅਵੇਲੇਬਲ ਹੁੰਦਾ ਜੀ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ sardulgarh ਤੇ ਇੱਕ sardulgarh ਤੁਹਾਨੂੰ ਚੀਜ਼ ਦਿਖਾਉਣੇ ਆ। ਆਹ ਕੀ ਲਿਖਿਆ ਹੋਇਆ ਦੇਣੀ ਹੈ ਜਮੀ ਕੋਈ ਪੈਸਾ ਨਹੀਂ ਯਾਰ, ਕੋਈ ਨਾ, ਕਿਉਂਕਿ ਆਰਸੀ ਉਰਸੀ ਦਾ ਬਈ ਜੀ ਪਹਿਲਾਂ ਤਾਂ ਆਹ ਇੱਕ ਪੰਪਲੇਟ ਸਾਨੂੰ ਮਿਲਿਆ ਸੀ।
ਜੀ।
ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਤੁਹਾਡੇ ਭਰਾ ਨੇ ਜਿਹੜਾ ਐਪਲ ਦਾ ਫੋਨ ਹੈ ਉਹ ਖਰੀਦ ਲਿਆ। ਇਹ ਫੋਨ ਅਸੀਂ ਖਰੀਦਿਆ ਕਿੱਥੋਂ ਹੈ? ਰਤਨ ਇੰਟਰਪ੍ਰਾਈਜ਼ਸ sardulgarh ਤੋਂ, ਉੱਥੋਂ ਅਸੀਂ ਇਹ ਫੋਨ ਖਰੀਦਿਆ। ਤੇ ਭਰਾ ਨਾਲ ਆਪਾਂ ਗੱਲਬਾਤ ਸਾਂਝੀ ਕਰਾਂਗੇ। ਪਹਿਲਾਂ ਤਾਂ ਆਪਾਂ ਫੋਨ ਹੈ ਜਿਹੜਾ ਉਹ ਰਿਸੀਵ ਕਰ ਲਈਏ। ਫੋਨ ਭਰਾ ਜੀ ਮੇਰਾ ਮੈਨੂੰ ਦਿਓ ਕਰਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਬਹੁਤ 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 ਮੁਬਾਰਕਾਂ ਜੀ। ਹਾਂਜੀ,
ਅੱਛਾ, ਨਾਲ ਹੀ ਦੱਸ ਦਈਏ ਭਰਾ ਜੀ, ਇਸ ਫੋਨ ਦੇ ਨਾਲ ਭਰਾ ਨੇ ਵੀਹ ਤੋਂ ਉੱਪਰ ਕੂਪਨ ਦਿੱਤੇ, ਕਿਉਂਕਿ ਅਸੀਂ ਰੇਟ ਹੈ ਜਿਹੜਾ ਉਹ ਤੁਹਾਨੂੰ ਦੱਸ ਨਹੀਂ ਸਕਦੇ ਫੋਨ ਦਾ। ਤੁਸੀਂ ਫੋਨ ਕਰਕੇ ਜਿਹੜਾ ਸਕਰੀਨ ਦੇ ਨੀਚੇ ਨੰਬਰ ਚੱਲ ਰਿਹਾ ਉਸ ਤੇ ਫੋਨ ਕਰਕੇ ਤੁਸੀਂ ਰੇਟ ਵਗੈਰਾ ਜਿਹੜਾ ਪਤਾ ਕਰ ਸਕਦੇ ਹੋ। ਤੇ ਆਹ ਵੀਹ ਤੋਂ ਉੱਪਰ ਕੂਪਨ ਹੈ ਜਿਹੜੇ ਦੇਖ ਸਕਦੇ ਹੋ ਤੁਸੀਂ, ਇਹ ਕੂਪਨ ਹੈ ਜਿਹੜੇ ਮੈਨੂੰ ਦਿੱਤੇ ਗਏ ਆ। ਇਹ ਕੂਪਨ ਕਾਹਦੇ ਹੈ? ਯਾਨੀ ਕਿ ਇੱਕ ਇਲੈਕਟ੍ਰੋਨਿਕ ਸਕੂਟਰੀ ਜਿਹੜੀ ਦੀਵਾਲੀ ਤੋਂ ਬਾਅਦ ਦਸ ਤਰੀਕ ਨੂੰ ਇਨਾਮ ਚ ਕੱਢਣੀ ਹੈ, ਉਸ ਦੇ ਇਹ ਕੂਪਨ ਹੈ। ਬਾਈ ਜੀ ਆਪਣੀ ਸਕੀਮ ਬਾਰੇ ਪੂਰਾ ਦੱਸ ਦਿਓ, ਮਾੜਾ ਜਾਣਕਾਰੀ ਦੇ ਦਿਓ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਇੱਕ ਲੱਕੀ ਡਰਾ ਚੱਲ ਰਿਹਾ ਜੀ, ਉਹਦੀ ਡਰਾ ਕੱਢਣ ਦੀ ਮਿਤੀ ਹੈਗੀ ਦਸ ਨਵੰਬਰ, ਜਿਹਦੇ ਤਹਿਤ ਤੁਹਾਨੂੰ ਦਾ ਆਪਾਂ ਨੇ ਇੱਕ ਵੀਹ ਤੋਂ ਪਲੱਸ ਕੂਪਨ ਦਿੱਤੇ ਨੇ। ਇਹ ਆਪਣੇ ਕੋਲ ਹਰੇਕ ਇਲੈਕਟ੍ਰੋਨਿਕ ਔਰ ਮੋਬਾਈਲ ਤੇ ਫਰਨੀਚਰ ਦੇ ਉੱਤੇ ਆਪਾਂ ਨੇ ਕੂਪਨ ਦੇਣੇ ਨੇ।
ਯਾਨੀ ਕਿ ਪੰਜ ਹਜ਼ਾਰ ਦੀ ਖਰੀਦਦਾਰੀ ਮਗਰ ਇੱਕ ਕੂਪਨ,
ਪੰਜ ਪੰਜ ਹਜ਼ਾਰ ਦੀ ਖਰੀਦਦਾਰੀ ਮਗਰ ਇੱਕ ਕੂਪਨ ਹੈ ਜੀ, ਪੰਜਾਹ ਹਜ਼ਾਰ ਦੀ ਖਰੀਦਦਾਰੀ ਮਗਰ ਬਾਰਾਂ ਕੂਪਨ ਨੇ ਜੀ, ਲੱਖ ਦੀ ਖਰੀਦਦਾਰੀ ਉੱਪਰ ਪੱਚੀ ਕੂਪਨ ਨੇ ਜੀ।
ਹੂੰ ਹਾਂ ਪੱਚੀ ਕੂਪਨ ਹੈ।
ਹਾਂਜੀ,
ਠੀਕ ਹੈ, ਬਹੁਤ ਵਧੀਆ ਗੱਲ। ਤੇ ਇੱਕ ਭਰਾ ਜੀ ਫਿਰ ਆਹ ਗਿਫਟ ਆਪਾਂ ਕਿਹੜੇ ਭਰਾਵਾਂ ਨੂੰ ਦੇਣੇ ਆ?
ਜਿਹੜਾ ਵੀਰ ਸਾਡੇ ਤੋਂ ਪੰਜ ਹਜ਼ਾਰ ਰੁਪਏ ਤੋਂ ਉੱਤੇ ਦੀ ਕੋਈ ਵੀ ਖਰੀਦ ਕਰਦਾ, ਉਹਨੂੰ ਗਿਫਟ ਪਲੱਸ ਆਪਾਂ ਨੇ ਆ ਸਕੂਟਰੀ ਦੇ ਡਰਾ ਦਾ ਕੂਪਨ ਦੇਣਾ ਹੈ।
ਆਹ ਗਿਫਟ ਇਹ ਕਿੰਨੇ ਬਈ ਇਹ ਡਰਾ ਸਾਰੇ ਇਕੱਲੀ ਸਕੂਟਰੀ ਹੈ ਜਾਂ ਹੋਰ ਵੀ ਹੈ?
ਇੱਕੀ ਇਨਾਮ ਨੇ ਜੀ ਟੋਟਲ।
ਟੋਟਲ ਇੱਕੀ ਇਨਾਮ ਹੈ।
ਹਾਂਜੀ
ਠੀਕ ਹੈ ਦਰਸ਼ਕੋ, ਟੋਟਲ ਇੱਕੀ ਇਨਾਮ ਹੈ ਜਿਹੜੇ ਹੈਗੇ ਆ। ਤੇ ਨਾਲ ਬਾਈ ਜੀ ਆਹ ਏਅਰਪੋਰਟ ਹੈ, ਇਹ ਵੀ ਮੈਨੂੰ ਦਿੱਤੇ ਆ। ਇਹ ਵੈਸੇ ਪਏ ਸੀ, ਮੈਂ ਤਾਂ ਵੈਸੇ ਹੀ ਚੱਕ ਲਏ।
ਹਾਂਜੀ, ਨਹੀਂ ਨਹੀਂ, ਆਈਫੋਨ ਨਾਲ ਇਹ ਤੁਹਾਨੂੰ ਫ੍ਰੀ ਆਫ ਕੋਸਟ ਹੈ, ਗਿਫਟ ਹੈ ਜੀ ਸਾਡੇ ਵੱਲੋਂ।
ਏਅਰਪੋਰਟ ਫ੍ਰੀ ਹੈ ਬਾਈ ਜੀ ਦਿੱਤੇ। ਠੀਕ ਹੈ, ਬਾਕੀ ਤੁਸੀਂ ਫੋਨ ਤੇ ਬਾਈ ਨਾਲ ਗੱਲ ਕਰ ਲਿਓ, ਕੰਟੈਕਟ ਕਰ ਲਿਓ। ਤੇ ਵੀਡੀਓ ਸ਼ੇਅਰ ਹੈ ਜਿਹੜੀ ਕਰਨੀ ਹੈ ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਅਸੀਂ ਦੇ ਦਿਆਂਗੇ। ਉਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ। ਤੇ ਸ਼ੇਅਰ ਕਰਕੇ ਨੀਚੇ ਜਿਹੜਾ ਨੰਬਰ ਹੈ, ਨੀਚੇ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜੋ ਸ਼ੇਅਰ ਕਰਕੇ, ਤਾਂ ਤੁਹਾਨੂੰ ਜਿਹੜਾ ਕੂਪਨ ਹੈ ਇੱਕ Lucky Coupon ਉਹ ਵੀ ਦਿੱਤਾ ਜਾਊਗਾ। ਤੇ ਉਹ ਵੀ ਜਿਹੜਾ ਮੇਰੇ ਖਿਆਲ 'ਚ ਦਸ ਤਰੀਕ ਨੂੰ ਕੱਢਣਾ ਬਾਈ ਜੀ, ਅਗਲੇ ਮਹੀਨੇ ਦੀ ਆਪਾਂ ਨੂੰ ਉਹ ਵੀ ਹੈ ਨਾ।
ਹਾਂਜੀ, ਉਹ ਜਿਸ ਦਿਨ ਆਪਾਂ ਨੇ ਸਕੂਟਰੀ ਦਾ ਡਰਾ ਕੱਢਾਂਗੇ ਲਾਈਵ ਕਰਕੇ, ਉਸੇ ਦਿਨ ਹੀ ਆਪਾਂ ਨੇ ਇਹ ਕੂਪਨ ਦੇਣਾ।
ਠੀਕ ਹੈ ਠੀਕ ਹੈ।
ਬਿਲਕੁਲ ਬਾਈ ਜੀ, ਜਿਹੜਾ ਸ਼ੇਅਰ ਕਰਨ ਵਾਲਾ ਹੈਗਾ ਕੂਪਨ, ਉਹ ਕੂਪਨ ਹੈ ਜਿਹਨੂੰ ਤੁਹਾਨੂੰ ਦੇ ਦੇਣਗੇ ਨਾਲ ਦੀ ਨਾਲ। ਫੋਨ ਤੇ ਤੁਸੀਂ ਸੈਂਡ ਕਰੋਗੇ ਜਦੋਂ, ਫੋਨ ਤੇ ਕੂਪਨ ਦੇ ਦੇਣਗੇ ਜਾਂ ਤੁਹਾਨੂੰ ਡਨ ਦਾ ਮੈਸੇਜ ਕਰ ਦੇਣਗੇ, ਕਾਪੀ ਤੇ ਨੋਟ ਕਰ ਲੈਣਗੇ। ਤੇ ਉਹ ਕੂਪਨ ਹੈ ਜਦੋਂ ਡਰਾ ਕੱਢਾਂਗੇ ਤਾਂ ਉਹ ਡਰਾ ਦੇ ਵਿੱਚ ਪਾਏ ਜਾਣਗੇ। ਤੇ ਉਹਦੇ ਵਿੱਚ ਵੀ ਬਾਈ ਜੀ ਆਹ ਨਾਮ ਦੇਣਾ ਆਪਾਂ।
ਬਿਲਕੁਲ ਜੀ, ਇਹ ਆਪਾਂ ਨੇ ਜਿਹੜਾ ਬੰਦਾ ਸਾਡੇ ਤੋਂ ਚਾਹੇ ਸਮਾਨ ਖਰੀਦੇ ਚਾਹੇ ਨਾ ਖਰੀਦੇ, ਵੀਡੀਓ ਸ਼ੇਅਰ ਕਰਕੇ ਮੇਰਾ ਨੰਬਰ ਹੈ ਪਚੱਤਰ ਜ਼ੀਰੋ ਪਚਾਸੀ ਸਤਵੰਜਾ ਨੌ ਸੌ ਸਤਾਨਵੇਂ, ਉਹਦੇ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਪਾ ਦੇ ਵੀਡੀਓ ਦਾ ਸ਼ੇਅਰ ਕੀਤੀ ਹੋਈ ਦਾ, ਅਤੇ ਆਪਾਂ ਉਹਦਾ ਇੱਕ ਡਰਾ ਪਾਵਾਂਗੇ ਸਕੂਟਰੀ ਦੇ ਨਾਲ। ਆਪਾਂ ਇਹ ਵੀ ਉਹਦੇ ਲਾਈਵ ਕਰਕੇ ਕੱਢਣਾ।
ਲਾਈਵ 'ਚ ਹੀ ਕੱਢਾਂਗੇ ਨਾਮ ਬਾਈ ਜੀ, ਜਿਵੇਂ ਪਹਿਲਾਂ ਵੀ ਲਾਈਵ 'ਚ ਕੱਢਿਆ ਤਾਂ ਲਾਈਵ ਦੇ ਵਿੱਚ ਹੀ ਨਾਮ ਕੱਢਾਂਗੇ, ਹਨਾ? ਬਿਲਕੁਲ।
ਬਿਲਕੁਲ ਜੀ।
ਹਾਂ, ਹੁਣ ਤੁਹਾਨੂੰ ਦੁਬਾਰਾ ਫੇਰ ਸਕੀਮ ਦੱਸ ਦਿੰਦੇ ਆ। ਵੀਡੀਓ ਨੂੰ ਪਹਿਲੀ ਗੱਲ ਤਾਂ ਇਹ ਵੀ ਸ਼ੇਅਰ ਕਰਨ ਲੱਗ ਜਾਓ, ਕਿਉਂਕਿ ਸ਼ੇਅਰ ਦੇ ਉੱਪਰ ਵੀ ਤੁਹਾਨੂੰ ਨਾਮ ਮਿਲਣਾ ਹੈ। ਖਰੀਦਦਾਰੀ ਕੋਈ ਜ਼ਰੂਰੀ ਨਹੀਂ, ਸ਼ੇਅਰ ਕਰੋਗੇ ਉਹ ਤੇ ਵੀ ਤੁਹਾਨੂੰ ਨਾਮ ਮਿਲ ਜੂਗਾ। ਤੇ ਖਰੀਦਦਾਰੀ ਦੇ ਪੰਜ ਹਜ਼ਾਰ ਦੀ ਖਰੀਦਦਾਰੀ ਮਗਰ ਇੱਕ ਕੂਪਨ ਹੈ ਜਿਹੜਾ ਮਿਲੂਗਾ, ਪੰਜਾਹ ਮਗਰ ਬਾਰਾਂ ਤੇ ਸੌ ਮਗਰ ਪੱਚੀ, ਲੱਖ ਮਗਰ, ਸੌਰੀ, ਲੱਖ ਰੁਪਏ ਦੀ ਖਰੀਦ ਮਗਰ ਪੱਚੀ ਕੂਪਨ ਜਿਹੜੇ ਤੁਹਾਨੂੰ ਮਿਲ ਜਾਣੇ ਆ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਕੋਈ ਵੀ ਖਰੀਦਦਾਰੀ ਕਰਨ ਵਾਸਤੇ ਤੁਸੀਂ ਪਹੁੰਚ ਸਕਦੇ ਹੋ ਰਤਨ ਇੰਟਰਪ੍ਰਾਈਜ਼, ਗੁਰਦੁਆਰਾ ਰੋਡ, ਗੀਤਾ ਭਵਨ ਦੇ ਨਾਲ, sardulgarh. ਬਾਕੀ ਨੀਚੇ ਨੰਬਰ ਭਰਾ ਦਾ ਚੱਲ ਰਿਹਾ ਹੈਗਾ, ਇਸ ਨੰਬਰ ਦੇ ਉੱਪਰ ਤੁਸੀਂ ਕਾਲ ਜਿਹੜੀ ਕਰਕੇ ਜਿਹੜੀ ਜਾਣਕਾਰੀ ਲੈ ਸਕਦੇ ਹੋ। ਤੇ ਫਾਈਨੈਂਸ ਦਾ ਪ੍ਰਬੰਧ ਹੈਗਾ ਬਾਈ ਜੀ?
ਆਪਣੇ ਕੋਲੇ ਤਿੰਨ ਕੰਪਨੀਆਂ ਨੇ ਫਾਈਨਾਂਸ ਦੀਆਂ, ਬਜਾਜ ਫਾਈਨਾਂਸ ਹੈ, ਐਚ ਡੀ ਬੀ ਫਾਈਨਾਂਸ ਹੈ ਔਰ ਟੀ ਵੀ ਐਸ ਫਾਈਨਾਂਸ ਹੈ। ਆਪਾਂ ਮਾਤਰ ਹਜ਼ਾਰ ਪੰਦਰਾਂ ਸੌ ਰੁਪਇਆ ਭਰ ਕੇ ਸਮਾਨ ਦੇ ਦਿਆਂਗੇ ਜੀ।
ਠੀਕ ਹੈ ਜੀ, ਹਜ਼ਾਰ ਪੰਦਰਾਂ ਸੌ ਭਰ ਕੇ ਸਮਾਨ ਮਿਲ ਜੂਗਾ। ਤੇ ਦੂਸਰਾ ਕ੍ਰੈਡਿਟ ਕਾਰਡ ਦੀ ਵੀ ਸੁਵਿਧਾ ਹੈਗੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਕ੍ਰੈਡਿਟ ਕਾਰਡ ਵੀ ਤੁਸੀਂ ਇੱਥੇ ਬਾਈ ਜੀ ਸਵੈਪ ਹੈ ਜਿਹੜਾ ਕਰਾ ਸਕਦੇ ਹੋ। ਡੈਬਿਟ ਕਾਰਡ, ਕ੍ਰੈਡਿਟ ਕਾਰਡ ਕੁਝ ਵੀ ਹੋਇਆ ਤੁਸੀਂ ਸਵੈਪ ਕਰਾ ਸਕਦੇ ਹੋ, ਯਾਨੀ ਕਿ ਪੇਮੈਂਟ ਦਾ ਹਰ ਪ੍ਰਕਾਰ ਦਾ ਆਪਸ਼ਨ ਹੈ। ਅੱਛਾ, ਇੱਕ ਸਕੀਮ ਬਾਈ ਜੀ ਮੈਂ ਹੋਰ ਆਪਦੇ ਕੰਨੀਓ ਦੇ ਰਿਹਾ ਸੀ ਹੁਣ। ਵੀਡੀਓ ਪਹਿਲਾਂ ਵਾਲੀ ਤਾਂ ਸ਼ੇਅਰ ਕਰਨੀ ਕਰਨੀ ਯਾਰ, ਆਹ ਵੀ ਸ਼ੇਅਰ ਕਰ ਦੇਣਾ, ਹਨਾ?
ਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਜਿਹੜੀ ਵੀਡੀਓ ਬਾਈ ਜੀ ਤੁਸੀਂ ਦੇਖ ਰਹੇ ਹੋ, ਇਸ ਨੂੰ ਵੀ ਸ਼ੇਅਰ ਕਰ ਦਿਓ ਯਾਰ, ਤਾਂ ਵੀ ਤੁਹਾਨੂੰ Lucky Coupon ਮਿਲ ਜੂਗਾ। ਜਾਂ ਯਾਰ ਮੇਰੇ ਕੰਨੀਓ ਆਫਰ ਲਾ ਲਓ, ਭਰਾ ਕੰਨੀਓ ਲਾ ਲਓ, ਇਹ ਵੀ ਆਫਰ ਹੈ ਵੀ ਇਹ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਇਸੇ ਦੇ ਵੀ ਕੂਪਨ ਮਿਲ ਜਾਊ। ਤੇ ਹੁਣ ਸ਼ੇਅਰ ਵਾਲਾ ਬਟਨ ਵੀਰ ਬਣ ਕੇ ਦੱਬਣ ਲੱਗ ਜਾਓ ਬਸ ਹੁਣੇ ਤੋਂ। ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਿਲਦੇ ਆ ਅਗਲੀ ਵੀਡੀਓ ਨਾਲ।